ਅੱਜ ਅਸੀਂ ਗੁਲਦੁਦੀ ਦੇ ਪਲਾਂਟਸ ਨੂੰ ਪੋਟ ਦੇ ਵਿੱਚ ਸ਼ਿਫਟ ਕਰਨ ਜਾ ਰਹੇ ਹਾਂ। ਵੈਸੇ ਤਾਂ ਮੈਂ ਵਿੰਟਰ ਦੇ ਸਾਰੇ ਫਲਾਵਰ ਸੀਡਸ ਤੋਂ ਖੁਦ ਘਰ ਦੇ ਵਿੱਚ ਤਿਆਰ ਕੀਤੇ ਹਨ। ਚੈਨਲ ਉੱਪਰ ਮੇਰੀਆਂ ਇਸ ਦੀਆਂ ਵੀਡੀਓ ਅਪਲੋਡ ਨੇ। ਤੁਸੀਂ ਇਸ ਦੇ ਬਾਰੇ ਅਗਰ ਇਨਫੋਰਮੇਸ਼ਨ ਲੈਣੀ ਹੈ ਤਾਂ ਤੁਸੀਂ ਜਾ ਕੇ ਦੇਖ ਸਕਦੇ ਹੋ। ਗੁਲਦੁਦੀ ਦਾ ਫੁੱਲ ਸਰਦੀਆਂ ਦੇ ਮੌਸਮ ਦੇ ਵਿੱਚ ਖਿੜਦਾ ਹੈ। ਇਹ ਬਹੁਤ ਸਾਰੇ ਅਲੱਗ-ਅਲੱਗ ਰੰਗਾਂ ਦੇ ਵਿੱਚ ਆਉਂਦਾ ਹੈ। ਇਸ ਦੇ ਫੁੱਲ ਛੋਟੇ ਵੀ ਹੁੰਦੇ ਹਨ ਅਤੇ ਵੱਡੇ ਗੋਲ ਪੋਮ ਪੋਮ ਵਰਗੇ ਵੀ ਹੁੰਦੇ ਹਨ। ਇਹ ਡੈਕੋਰੇਸ਼ਨ ਦੇ ਰੂਪ ਦੇ ਵਿੱਚ ਵੀ ਯੂਜ਼ ਕੀਤਾ ਜਾਂਦਾ ਹੈ। ਇਸ ਦੇ ਫਲਾਵਰ ਬਹੁਤ ਸੋਹਣੇ ਖਿੜ ਕੇ ਆਉਂਦੇ ਹਨ ਤੇ ਇਸ ਤਰ੍ਹਾਂ ਸ਼ੋਅ ਹੁੰਦਾ ਹੈ ਕਿ ਜਿਸ ਤਰ੍ਹਾਂ ਫੁੱਲਾਂ ਦਾ ਪੂਰਾ ਗੁਲਦਸਤਾ ਹੀ ਹੋਵੇ। ਗੁਲਦੁਦੀ ਦੇ ਪਲਾਂਟ ਨੂੰ ਘੱਟੋ ਘੱਟ 5 ਤੋਂ 6 ਘੰਟਿਆਂ ਦੀ ਧੁੱਪ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਸਮੇਂ-ਸਮੇਂ ਦੇ ਨਾਲ ਇਸ ਦੀ ਫਲਾਵਰ ਦੀ ਡੈਡ ਹੈਡਿੰਗ ਕਰ ਦੇਣੀ ਚਾਹੀਦੀ ਹੈ। ਇਸ ਦੇ ਫੁੱਲ ਲੰਬੇ ਸਮੇਂ ਤੱਕ ਬਣੇ ਰਹਿੰਦੇ ਨੇ। ਅਗਰ ਤੁਹਾਨੂੰ ਜਾਣਕਾਰੀ ਚੰਗੀ ਹੋਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ।